ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਬਿਆਸ ਤੋਂ ਦਿਖਾ ਰਹੇ ਹਾਂ, ਜਿੱਥੋਂ ਕਿਸਾਨਾਂ ਦੇ ਵੱਡੇ ਵੱਡੇ ਕਾਫਲੇ ਦਿੱਲੀ ਵੱਲ ਕੂਚ ਕਰਨ ਲਈ ਰਵਾਨਾ ਹੋ ਚੁੱਕੇ ਨੇ। ਦੱਸ ਦਈਏ ਕਿ ਹਜ਼ਾਰਾਂ ਦੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਕਾਫਲੇ ਲੈ ਕੇ ਨੈਸ਼ਨਲ ਹਾਈਵੇ ਤੇ ਦੌੜਦੀਆਂ ਜਾ ਰਹੀਆਂ ਹਨ। ਉੱਥੇ ਹੀ ਦੂਜੇ ਪਾਸੇ ਥਾਂ-ਥਾਂ ਕਿਸਾਨਾਂ ਵੱਲੋਂ ਤੇ ਪੰਜਾਬ ਦੇ ਲੋਕਾਂ ਵੱਲੋਂ ਵਿਸ਼ੇਸ਼ ਤੌਰ ਤੇ ਰਸਤਿਆਂ ਵਿੱਚ ਲੰਗਰ ਦਾ ਇੰਤਜ਼ਾਮ ਵੀ ਕੀਤਾ ਗਿਆ, ਜਿੱਥੇ ਕਿਸਾਨਾਂ ਦੇ ਕਾਫਲੇ ਰਸਤਿਆਂ ਵਿੱਚ ਰੁਕ ਕੇ ਲੰਗਰ ਛਕ ਕੇ ਆਪਣੀ ਮੰਜ਼ਿਲ ਵੱਲ ਅੱਗੇ ਵਧ ਰਹੇ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਹੋਰਾਂ ਨੇ ਦੱਸਿਆ ਕਿ ਕਿਸਾਨ ਜਥੇਬੰਦੀਆਂ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ।
ਦੇਖੋ, ਇਹ ਜਿਹੜੀ ਕਾਲ ਹੈ, ਇਹ ਤੇਰਾਂ ਤਰੀਕ ਦੀ ਕਾਲ ਸਰਦਾਰ ਸਰਵਣ ਸਿੰਘ ਪੰਧੇਰ ਸਾਹਿਬ ਦਾ ਜਿਹੜਾ ਇੱਕ ਫਾਰਮ ਹੀ ਨਹੀਂ ਬਣਾਇਆ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਇਹਨਾਂ ਦੋ ਫਾਰਮਾਂ ਨੇ ਕਾਲ ਦਿੱਤੀ ਸੀ ਔਰ ਉਸ ਕਾਲ ਦੇ ਮੁਤਾਬਕ ਤੇਰਾਂ ਤਰੀਕ ਨੂੰ ਕੂਚ ਕਰਨਾ ਦਿੱਲੀ ਵੱਲ। ਉਹਦੀਆਂ ਤਿਆਰੀਆਂ, ਕਿਉਂਕਿ ਆਹ ਦੇਖ ਲਓ ਕਾਫਲੇ ਆ ਰਹੇ ਟਰਾਲੀਆਂ ਦੇ, ਹਜ਼ਾਰਾਂ ਹੀ ਟਰਾਲੀ ਜਿਹੜੀ ਆ ਦਿੱਲੀ ਵੱਲ ਕੂਚ ਕਰ ਰਹੀ ਹੈ। ਸੋ ਉਹ ਸਾਰਾ ਹੀ ਜਿਹੜਾ ਇਹ ਤਿਆਰੀ ਕਰਕੇ ਪੰਧੇਰ ਸਾਹਿਬ ਆਏ ਆ, ਕਿਉਂਕਿ ਅਸੀਂ ਇਹਨਾਂ ਫਾਰਮ ਫਾਰਮ ਤੋਂ ਬਾਹਰ ਸੀਗੇ, ਅਸੀਂ ਵੀ ਹੁਣ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ ਔਰ ਅਸੀਂ ਵੀ ਇਹ 'ਚ ਸ਼ਾਮਲ ਹੋਏ ਹਾਂ। ਸਾਰੀ ਬਾਕੀ ਜਾਣਕਾਰੀ ਪੰਧੇਰ ਸਾਹਿਬ।
ਹਾਂਜੀ ਪੰਧੇਰ ਸਾਹਿਬ, ਹਜੇ ਤੱਕ ਜੋ ਨਿਕਲਦੇ ਪਏ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ, ਰੋਕਿਆ ਤਾਂ ਨਹੀਂ ਜਾ ਰਿਹਾ ਕਿੱਥੇ ਤੁਹਾਨੂੰ?
ਨਹੀਂ ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਤੇ ਕਿਸ ਤਰ੍ਹਾਂ ਪੂਰੀ ਪਲੈਨਿੰਗ ਇਸ ਟਾਈਮ ਹਜੇ ਤੱਕ ਚੱਲਦੀ ਪਈ ਹੈ ਸਾਰੇ ਚੀਜ਼ਾਂ?
ਦੇਖੋ, ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਤੇਰਾਂ ਨੂੰ ਕਰੋੜਾਂ ਕਰੋੜ ਕੂਚ ਕਰਨਗੇ ਦਿੱਲੀ ਨੂੰ। ਬਾਕੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਕੀ ਨਿਕਲਦਾ ਇਹਦਾ ਗੱਲ ਕਰਾਂਗੇ। ਅੱਜ ਵੱਡੇ ਲੀਡਰ ਨੇ ਦੁਆਬੇ ਦੇ ਮਨਜੀਤ ਰਾਏ ਜੀ, ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋਏ ਨੇ, ਅਸੀਂ ਸਵਾਗਤ ਕਰਦੇ ਉਹਨਾਂ ਦਾ। ਔਰ ਮੈਨੂੰ ਲੱਗਦਾ ਸਾਰੇ ਸਿਆਣੇ ਨੇ ਲੀਡਰ, ਆਉਣ ਵਾਲੇ ਸਮੇਂ 'ਚ ਕੋਈ ਵੀ ਇਸ ਅੰਦੋਲਨ ਤੋਂ ਮਤਲਬ ਬਾਹਰ ਨਹੀਂ ਰਹੂਗਾ।
ਉਮੀਦ ਲੱਗਦੀ ਹੈ ਕਿਉਂਕਿ ਹਰਿਆਣਾ ਤੇ ਤਾਂ ਪੂਰੀ ਤਰ੍ਹਾਂ ਸੀਲ ਕੀਤਾ ਹੀ ਹੋਇਆ ਵਾ, ਅੱਜ ਛੇ ਮੀਟਿੰਗ 'ਚ ਕੋਈ ਸਿੱਟਾ ਲੱਗਦਾ ਸ਼ਾਇਦ ਨਿਕਲ ਸਕਦਾ?
ਦੇਖੋ, ਹਾਂ, ਇਹ ਤਾਂ ਮੀਟਿੰਗ 'ਚ ਕਿਸੇ ਆਸ ਨਾਲ ਚੱਲੇ ਆ, ਇਹ ਜ਼ਿਆਦਾ ਗੱਲ ਤਾਂ ਮੀਟਿੰਗ ਤੋਂ ਬਾਅਦ ਕਰ ਸਕਦੇ ਆ ਵੀ ਕੀ ਹੈ।
ਹੂੰ ਹੂੰ ਤੇ ਅਗਲਾ ਸਟਾਪੇਜ ਹੁਣ ਕਿੱਥੇ ਹੋਣ ਵਾਲਾ ਤੁਹਾਡਾ ਇਸ ਤੋਂ ਬਾਅਦ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਸਾਰੇ।
ਉੱਥੇ ਹੀ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਰਾਏ ਹੋਰਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੂੰ ਸਾਡਾ ਪੂਰਨ ਤੌਰ ਤੇ ਸਮਰਥਨ ਹੈ ਤੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣਗੀਆਂ ਤੇ ਇਸ ਅੰਦੋਲਨ ਨੂੰ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਤਾਕਤਵਰ ਬਣਾਉਣਗੀਆਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।